ਸਟਾਰ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਮੈਂ ਸਾਹਿਲ ਗੁਪਤਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਕਪੂਰਥਲਾ ਦੇ ਦੇਵੀ ਤਲਾਅ ਦੀ। ਦੇਵੀ ਤਲਾਅ ਜਿਹੜਾ ਕਪੂਰਥਲੇ ਦਾ ਹੈਗਾ ਵਾ, ਇਹ ਇੱਕ ਰਾਜਾ ਮਹਾਰਾਜਾ ਦਾ ਮਤਲਬ ਇਤਿਹਾਸਿਕ ਜਿਹੜਾ ਹੈਗਾ ਵਾ ਦੇਵੀ ਤਲਾਅ ਵਾ। ਇਹ ਕਿਸੇ ਟਾਈਮ ਦੇ ਵਿੱਚ, ਪੁਰਾਤਨ ਸਮੇਂ ਦੇ ਵਿੱਚ ਜਿਹੜੇ ਮਤਲਬ ਜਿਹੜੇ ਮਹਾਰਾਜਾ ਹੁੰਦੇ ਸੀਗੇ, ਉਹ ਇਹ ਦੇਵੀ ਤਲਾਅ ਜਿਹੜਾ ਹੈਗਾ ਉਹਨਾਂ ਨੇ ਬਣਵਾਇਆ ਸੀਗਾ। ਦੋਸਤੋ, ਗੱਲ ਅਸੀਂ ਇਹ ਕਰਦੇ ਹਾਂ ਕਿ ਜਿਹੜਾ ਇਹ ਦੇਵੀ ਤਲਾਅ ਵਾ, ਇਹਦੇ ਆਲੇ ਦੁਆਲੇ ਸਾਰੇ ਜਿਹੜੇ ਹੈਗੇ ਆ ਧਾਰਮਿਕ ਮੰਦਰ ਅਤੇ ਗੁਰਦੁਆਰਾ ਸਾਹਿਬ ਹੈਗੇ ਆ, ਅਤੇ ਇੱਥੇ ਲੋਕਾਂ ਦੇ ਵਸਨੀਕ ਵੀ ਹੈਗੇ ਆ, ਲੋਕਾਂ ਦੇ ਆਲੇ ਦੁਆਲੇ ਘਰ ਵੀ ਹੈਗੇ ਆ। ਲੇਕਿਨ ਜਿਹੜੀ ਆ ਮਤਲਬ ਜਿਹੜੀਆਂ ਬਾਰਿਸ਼ਾਂ ਜਿਹੜੀਆਂ ਪੈ ਰਹੀਆਂ ਵਾ, ਅਤੇ ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਕਿ ਹੜ੍ਹ ਦੀ ਸਥਿਤੀ ਬਣੀ ਹੋਈ ਆ, ਅਤੇ ਐਸੇ ਦੇ ਚੱਲਦੇ ਜਿਹੜਾ ਇਹ ਦੇਵੀ ਤਲਾਅ ਵਾ ਪੂਰਾ ਇਸ ਵੇਲੇ ਪਾਣੀ ਦੇ ਨਾਲ ਨੱਕੋ ਨੱਕ ਜਿਹੜਾ ਹੈਗਾ ਭਰਿਆ ਹੋਇਆ ਵਾ। ਅਤੇ ਗੱਲ ਅਸੀਂ ਕਰਦੇ ਹਾਂ, ਇੱਥੇ ਹੁਣ ਜਿਹੜੇ ਲੋਕ ਆਲੇ ਦੁਆਲੇ ਰਹਿ ਰਹੇ ਆ, ਉੱਥੇ ਛੋਟੇ ਛੋਟੇ ਬੱਚੇ ਵੀ ਆ ਜਿਹੜੇ ਉੱਥੇ ਬਾਹਰ ਆਪਣੇ ਘਰਾਂ ਦੇ ਖੇਡਦੇ ਆ। ਅਤੇ ਖੁਦਾ ਨਾ ਖਾਸਤਾ ਜੇ ਅਸੀਂ ਗੱਲ ਕਰਦੇ ਹਾਂ ਕਿ ਜੇ ਕੋਈ ਬੱਚਾ ਇਸ ਪਾਣੀ ਦੇ ਵਿੱਚ ਗਿਰ ਗਿਆ, ਖੇਲਦਾ ਖੇਲਦਾ ਅੱਗੇ ਆ ਗਿਆ, ਅਤੇ ਕੋਈ ਵੀ ਜਿਹੜੀ ਹੈਗੀ ਆ ਵੱਡੀ ਘਟਨਾ ਦਾ ਕਾਰਨ ਬਣ ਸਕਦਾ ਵਾ। ਅਤੇ ਅਸੀਂ ਗੱਲ ਕਰਦੇ ਹਾਂ, ਇਹ ਦੇਵੀ ਤਲਾਅ ਨੂੰ ਦੁਸਹਿਰਾ ਗਰਾਊਂਡ ਵੀ ਕਿਹਾ ਜਾਂਦਾ ਵਾ। ਇੱਥੇ ਪਿਛਲੇ ਕਈ ਸਾਲਾਂ ਤੋਂ ਦੁਸਹਿਰਾ ਵੀ ਹੁੰਦਾ ਵਾ ਅਤੇ ਦੁਸਹਿਰਾ ਵੀ ਹੁੰਦਾ, ਔਰ ਇੱਥੇ ਕਈ ਸੰਸਥਾ ਇੱਦਾਂ ਦੀਆਂ ਹੈਗੀਆਂ ਵਾ ਜਿਹੜੀਆਂ ਕਿ ਇਸ ਗਰਾਊਂਡ ਦੇ ਵਿੱਚ ਮੈਚ ਵੀ ਕਰਾਉਂਦੀਆਂ ਵਾ, ਔਰ ਕਈ ਤਰ੍ਹਾਂ ਦੇ ਜਿਹੜੇ ਹੈਗੇ ਆ ਮਤਲਬ ਕਾਰਿਆਕ੍ਰਮ ਜਿਹੜੇ ਇਸ ਦੇਵੀ ਤਲਾਅ ਦੇ ਵਿੱਚ ਕਰਵਾਏ ਜਾਂਦੇ ਆ। ਲੇਕਿਨ ਅਸੀਂ ਗੱਲ ਕਰਦੇ ਹਾਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਦੀ। ਚਲੋ, ਜ਼ਿਲ੍ਹਾ ਪ੍ਰਸ਼ਾਸਨ ਤਾਂ ਹੈ ਹੀ ਆ, ਜ਼ਿਲ੍ਹਾ ਪ੍ਰਸ਼ਾਸਨ ਦਾ ਤਾਂ ਧਿਆਨ ਇਸ ਵੱਲ ਕੋਈ ਨਹੀਂ ਹੈਗਾ, ਲੇਕਿਨ ਅਸੀਂ ਗੱਲ ਕਰਦੇ ਹਾਂ ਉਹਨਾਂ ਸੰਸਥਾਵਾਂ ਦੀ ਵੀ ਜਿਹੜੇ ਇੱਥੇ ਦੁਸਹਿਰਾ ਕਰਾਉਂਦੇ ਆ, ਜਿਹੜੇ ਇੱਥੇ ਮੈਚ ਕਰਾਉਂਦੇ ਆ, ਜਿਹਦੇ ਵਿੱਚ ਕਈ ਲੋਕ ਹਿੱਸਾ ਲੈਂਦੇ ਆ ਔਰ ਕਈ ਲੋਕ ਇਹਨਾਂ ਚੀਜ਼ਾਂ ਨੂੰ ਸਪੋਂਸਰ ਵੀ ਕਰਦੇ ਆ। ਅਤੇ ਕੀ ਗੱਲ, ਇਹ ਜਿਹੜਾ ਦੇਵੀ ਤਲਾਅ ਇਸ ਵੇਲੇ ਪਾਣੀ ਨਾਲ ਭਰਿਆ ਹੋਇਆ ਵਾ, ਜਿਹੜੇ ਇਹ ਲੋਕ ਹੈਗੇ ਆ, ਇਹ ਇਸ ਦੇਵੀ ਤਲਾਅ ਨੂੰ ਪਾਣੀ ਨੂੰ ਸਾਫ਼ ਨਹੀਂ ਕਰਾ ਸਕਦੇ? ਕੋਈ ਡਰੇਨ ਲਾ ਕੇ ਪਾਣੀ ਦੀ ਜਿਹੜੀ ਨਿਕਾਸੀ ਬਾਹਰ ਨੂੰ ਨਹੀਂ ਕਰਾ ਸਕਦੇ? ਇਸ ਵੇਲੇ ਇਹ ਲੋਕ ਜਿਹੜੇ ਹੈਗੇ, ਜਿਹੜੇ ਇੱਥੇ ਕਈ ਪ੍ਰੋਗਰਾਮ ਕਰਾਉਂਦੇ, ਮੈਚ ਕਰਾਉਂਦੇ ਆ, ਸਾਰਾ ਕੁਝ ਕਰਾਉਂਦੇ, ਕਿੱਥੇ ਸੁੱਤੇ ਪਏ ਆ? ਇਹਦੇ ਨਾਲ ਹੀ ਅਸੀਂ ਗੱਲ ਕਰਾਂਗੇ। ਸਾਡੇ ਨਾਲ ਇਸ ਵੇਲੇ ਪਰਮਿੰਦਰ ਸਿੰਘ ਪੰਮ ਜੀ ਹੈਗੇ ਆ, ਜਿਹੜੇ ਕਾਂਗਰਸ ਦੇ ਇੱਕ ਸੀਨੀਅਰ ਆਗੂ ਆ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਔਰ ਤੁਹਾਨੂੰ ਦੇਵੀ ਤਲਾਅ ਦੀਆਂ ਫੋਟੋਆਂ ਵੀ ਦਿਖਾਵਾਂਗੇ, ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਕਿ ਇਸ ਵੇਲੇ ਜਿਹੜਾ ਦੇਵੀ ਤਲਾਅ ਦਾ ਕੀ ਹਾਲ ਆ। ਪੰਮ ਜੀ, ਸਟਾਰ ਨਿਊਜ਼ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ।
Thank you ਜੀ, ਤੁਹਾਡਾ ਬਹੁਤ ਬਹੁਤ thanks ਆ।
ਪੰਮ ਜੀ, ਜਿਹੜਾ ਦੇਵੀ ਤਲਾਅ ਵਾ, ਜਿੱਦਾਂ ਕਿ ਆਪਾਂ ਗੱਲ ਕੀਤੀ ਹੈ, ਇਸ ਵੇਲੇ ਪਾਣੀ ਨਾਲ ਭਰਿਆ ਔਰ ਲੋਕ ਉੱਥੇ ਕਈ ਧਾਰਮਿਕ ਜਿਹੜੇ ਮੰਦਰ ਵੀ ਹੈਗੇ ਆ ਔਰ ਲੋਕ ਉੱਥੇ ਰਹਿੰਦੇ ਆ, ਲੋਕਾਂ ਦੇ ਘਰ ਵੀ ਹੈਗੇ ਆ, ਛੋਟੇ ਛੋਟੇ ਬੱਚੇ ਜਿਹੜੇ ਸ਼ਾਮ ਨੂੰ ਖੇਲਦੇ ਆ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇੱਥੇ ਇਹੀ ਕਹਿਣਾ ਚਾਹੂੰਗਾ, ਦੇਖੋ, ਉੱਥੇ ਹਰ ਸਾਲ ਦੁਸਹਿਰਾ ਹੁੰਦਾ।
ਉੱਥੇ ਕ੍ਰਿਕਟ ਦੇ ਟੂਰਨਾਮੈਂਟ ਹੁੰਦੇ ਆ। ਕੀ ਅਸੀਂ ਲੋਕ ਉੱਥੇ ਸਿਰਫ ਇੱਕ ਜਦੋਂ ਇਹ ਪ੍ਰੋਗਰਾਮ ਕਰਨ ਵਾਸਤੇ ਜਗ੍ਹਾ ਯੂਜ਼ ਕਰਨ ਨੂੰ ਹੀ ਆ? ਉਹਨਾਂ ਸੰਸਥਾਵਾਂ ਨੂੰ ਜਾਂ ਜਿਹੜੇ ਕ੍ਰਿਕਟ ਦੇ ਉੱਥੇ ਟੂਰਨਾਮੈਂਟ ਹੁੰਦੇ ਆ, ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦਿਨਾਂ 'ਚ ਉੱਥੇ ਪਾਣੀ ਭਰ ਗਿਆ, ਉਹ ਪਾਣੀ ਨੂੰ ਮੋਟਰ ਵਾਟਰ ਪੰਪ ਕੋਈ ਲਾ ਕੇ ਬਾਹਰ ਉਹਦੀ ਨਿਕਾਸੀ ਕੀਤੀ ਜਾਵੇ, ਤਾਂ ਕਿ ਵੱਡੀ ਜਿਹੜੀ ਅਣਸੁਖਾਵੀਂ ਘਟਨਾ ਨਾ ਹੋ ਸਕੇ, ਕਿਉਂਕਿ ਨਿੱਕੇ ਨਿੱਕੇ ਬੱਚੇ ਉੱਥੇ ਲਾਗੇ ਖੇਡਦੇ ਆ। ਜੇ ਕੋਈ ਬੱਚਾ ਕਿਸੇ ਦਾ ਗਿਰ ਗਿਆ ਤਾਂ ਬੜੀ ਵੱਡੀ ਪ੍ਰੋਬਲਮ ਹੋਣੀ ਆ। ਤਾਂ ਮੈਂ ਮੌਜੂਦਾ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਕਿ ਇਹਦੇ ਵੱਲ ਜ਼ਰੂਰ ਗੌਰ ਕੀਤਾ ਜਾਵੇ।
ਤੇ ਪਰਮਿੰਦਰ ਜੀ, ਜੇ ਆਪਾਂ ਗੱਲ ਕਰੀਏ, ਉੱਥੇ ਆਲੇ ਦੁਆਲੇ ਧਾਰਮਿਕ ਮੰਦਿਰ ਵੀ ਹੈਗੇ, ਗੁਰਦੁਆਰਾ ਸਾਹਿਬ ਵੀ ਹੈਗਾ ਵਾ। ਕੀ ਇਹ ਜਿਹੜਾ ਗੰਦਾ ਪਾਣੀ ਦੇਵੀ ਤਲਾਬ ਦੇ ਵਿੱਚ ਭਰਿਆ ਵਾ, ਕੀ ਇਹ ਇੱਕ ਆਸਥਾ ਨੂੰ ਠੇਸ ਨਹੀਂ ਪਹੁੰਚਦੀ ਇਹਦੇ ਨਾਲ?
ਦੇਖੋ ਜੀ, ਇਹ ਪਾਣੀ ਸਾਰੇ ਸ਼ਹਿਰ ਦਾ ਗੰਦਾ ਪਾਣੀ ਉੱਥੇ ਗਿਆ ਸੜਕਾਂ ਤੋਂ, ਔਰ ਇਹਦੀ ਸਮੈਲ ਕਿੱਦਾਂ ਦੀ ਹੋਣੀ ਆ, ਉਹ ਲੋਕ ਘਰ ਪਤਾ ਨਹੀਂ ਕਿਵੇਂ ਉੱਥੇ ਲਾਗੇ ਲਾਗੇ ਜਿਹੜੇ ਘਰਾਂ ਵਾਲੇ ਰਹਿ ਰਹੇ ਆ। ਦੂਜੀ ਗੱਲ, ਸਾਡੇ ਗੁਰਦੁਆਰਾ ਸਾਹਿਬ ਵੀ ਉੱਥੇ ਆ, ਮੰਦਿਰ ਵੀ ਉੱਥੇ ਆ। ਸੋ ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਇਸ ਵੱਲ ਜ਼ਰੂਰ ਗੌਰ ਕੀਤਾ ਜਾਵੇ, ਕਿਉਂਕਿ ਮੰਦਿਰ ਗੁਰਦੁਆਰੇ ਜਿਹੜੇ ਸਾਡੇ ਆਸਥਾ ਸੀ, ਕੋਈ ਮੰਨਤ ਉੱਥੇ ਲੈ ਕੇ ਜਾ ਕੇ ਪੂਰੀ ਹੁੰਦੀ ਆ, ਪਰ ਉਹਦੇ ਲਾਗੇ ਜਿਹੜਾ ਗੰਦਗੀ ਦਾ ਜਿਹੜਾ ਪਾਣੀ ਆ, ਇਹ ਉਹਦੇ ਮਾਹੌਲ ਨੂੰ ਖਰਾਬ ਕਰਦਾ ਪਿਆ, ਲਾਗੇ ਲਾਗੇ ਘਰਾਂ ਨੂੰ ਕੋਈ ਬਿਮਾਰੀ ਫੈਲ ਸਕਦੀ ਆ। ਸੋ ਮੇਰੀ ਇਹੀ ਸਭ ਨੂੰ ਵੀ ਉੱਥੇ ਜਿੰਨੇ ਗੁਰਦੁਆਰਾ ਮੰਦਿਰ ਕਮੇਟੀਆਂ ਨੂੰ ਵੀ ਬੇਨਤੀ ਆ, ਪ੍ਰਸ਼ਾਸਨ ਨੂੰ ਵੀ ਹੈ ਕਿ ਜਿਹੜਾ ਪਾਣੀ ਉੱਥੋਂ ਸਾਫ਼ ਕੀਤਾ ਜਾਵੇ ਔਰ ਉਹਨੂੰ ਬਿਲਕੁਲ ਸਫਾਈ 'ਚ ਰੱਖਿਆ ਜਾਵੇ।
ਗੱਲ ਕੀਤੀ ਜਾਵੇ ਸ਼ਾਮ ਨੂੰ, ਜਿੱਦਾਂ ਹੁਣ ਜਦੋਂ ਸਾਫ਼ ਹੁੰਦਾ ਸੀਗਾ, ਉੱਥੇ ਸ਼ਾਮ ਨੂੰ ਬੱਚੇ ਖੇਡਦੇ ਵੀ ਸੀਗੇ, ਉੱਥੇ ਭੰਗੜਾ ਗਿੱਧਾ ਵੀ ਸਿਖਾਇਆ ਜਾਂਦਾ ਸੀਗਾ। ਇਸ ਵੇਲੇ ਵੀ ਜਿਹੜੇ ਬੱਚੇ ਆ ਛੋਟੇ ਛੋਟੇ, ਉਹ ਆਪਣੇ ਘਰਾਂ ਦੇ ਬਾਹਰ ਖੇਡਦੇ ਆ, ਜਿੱਥੇ ਕਿ ਮਤਲਬ ਜ਼ਿਆਦਾ ਫੁੱਟ ਦੀ ਦੂਰੀ 'ਤੇ ਨਹੀਂ ਹੈਗਾ ਦੇਵੀ ਤਲਾਬ, ਜਿੱਥੇ ਆਲੇ ਦੁਆਲੇ ਘਰ ਆ, ਤੁਹਾਨੂੰ ਪਤਾ ਹੀ ਆ, ਲਾਗੇ ਲਾਗੇ ਘਰ ਆ। ਜੇ ਕੱਲ੍ਹ ਨੂੰ ਇੱਦਾਂ ਦੀ ਕੋਈ ਘਟਨਾ ਹੋ ਗਈ, ਕੋਈ ਬੱਚਾ ਗਿਰ ਗਿਆ, ਤੇ ਫਿਰ ਕਿੱਦਾਂ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਰਹੂਗੀ ਔਰ ਕਿਸ ਤਰੀਕੇ ਦੀ ਮੰਗ ਕਰਦੇ ਹੋ ਤੁਸੀਂ?
ਦੇਖੋ ਜੀ, ਅਣਸੁਖਾਵੀਂ ਘਟਨਾ ਜਿਹੜੀ ਇੱਦਾਂ ਦੀ, ਤੁਹਾਨੂੰ ਚੇਤਾ ਹੋਣਾ, ਪਿੱਛੇ ਜਿਹੇ ਅੰਮ੍ਰਿਤਸਰ ਰੋਡ 'ਤੇ ਇੱਕ ਭਈਆਂ ਦਾ ਬੱਚਾ ਸੀ, ਜਦੋਂ ਪਾਣੀ ਆਇਆ ਸੀ ਤਾਂ ਉਹਦੇ 'ਚ ਨਾਲੇ 'ਚ ਰੁੜ ਗਿਆ ਸੀ। ਕਿੰਨੀਆਂ ਟੀਮਾਂ, ਕਿੰਨਾ ਖਰਚਾ ਹੋਇਆ, ਲੱਭਿਆ ਨਹੀਂ। ਹਫ਼ਤੇ 10 ਦਿਨਾਂ ਬਾਅਦ ਉਹ ਬੱਚਾ ਗਾਂਹ ਜਾ ਕੇ ਕਿਤੇ ਲੱਭਿਆ ਔਰ ਉਹਦਾ ਕੀ ਹਾਲ ਸੀਗਾ, ਇਹ ਤਾਂ ਚਲੋ ਆਪਾਂ ਦੱਸਣ ਯੋਗ ਹੈ ਨਹੀਂ ਗੱਲ ਵੀ ਉਹਦੀ ਕੀ ਬੱਤਰ ਹਾਲ ਸੀ ਵਿਚਾਰੇ ਬੱਚੇ ਦੀ, ਉਹਦੀ ਡੈਥ ਹੋ ਗਈ ਸੀ। ਉਹੀ ਚੀਜ਼ ਨੂੰ ਲੋਕੀ ਲੈ ਲੈਣ ਕਿ ਜੇ ਇੱਧਰ ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਹੋ ਗਈ ਤੇ ਅਸੀਂ ਕਿੱਥੇ ਖੜ੍ਹੇ ਹਾਂ, ਇਹਦਾ ਜ਼ਿੰਮੇਵਾਰ ਮੌਕੇ ਦਾ ਪ੍ਰਸ਼ਾਸਨ, ਮੌਕੇ ਸਰਕਾਰਾਂ ਹੀ ਹੋਣਗੀਆਂ।
ਜਿੱਦਾਂ ਉੱਥੇ ਮਤਲਬ ਦੁਸਹਿਰਾ ਗਰਾਊਂਡ ਵੀ ਮੰਨਿਆ ਜਾਂਦਾ ਵਾ, ਲੋਕ ਕ੍ਰਿਕਟ ਟੂਰਨਾਮੈਂਟ ਵੀ ਕਰਾਉਂਦੇ ਆ, ਕੀ ਇਹੋ ਜਿਹੀਆਂ ਸੰਸਥਾਵਾਂ ਨੂੰ ਇਸ ਵੇਲੇ ਪਹਿਲ ਦੇ ਆਧਾਰ 'ਤੇ ਅੱਗੇ ਆਉਣ ਦੀ ਲੋੜ ਨਹੀਂ ਬਣਦੀ?
ਦੇਖੋ, ਬਣਦੀ ਤਾਂ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਹੀ ਆ, ਕਿਉਂਕਿ ਉਹ ਉੱਥੇ ਸਾਰੀ ਜਗ੍ਹਾ ਨੂੰ ਯੂਜ਼ ਤਾਂ ਉਹੀ ਕਰਦੇ। ਕ੍ਰਿਕਟ ਟੂਰਨਾਮੈਂਟ ਉੱਥੇ ਜਦੋਂ ਕਰਾਉਂਦੇ ਆ, ਕੋਈ ਚੀਫ ਗੈਸਟ ਸੱਦਦੇ, ਕਿਸੇ ਕੋਲ ਕੀ ਲੈਂਦੇ, ਕਿਸੇ ਕੋਲ ਕੁਛ ਕਰਦੇ ਆ, ਜਾਂ ਦੁਸਹਿਰਾ ਗਰਾਊਂਡ ਜਿਹੜੀ ਉੱਥੇ ਦੁਸਹਿਰਾ ਮਨਾਉਂਦੇ ਆ, ਤਾਂ ਇਹਨਾਂ ਨੂੰ ਆਪ ਚਾਹੀਦਾ ਕਿ ਉਹਦੀ ਸਫਾਈ ਰੱਖੀ ਜਾਵੇ।
ਦੇਖਿਆ ਜਾਵੇ ਜਿਹੜੇ ਕ੍ਰਿਕਟ ਟੂਰਨਾਮੈਂਟ ਹੁੰਦੇ ਆ ਔਰ ਇਹਨਾਂ ਨੇ ਆਲੇ ਦੁਆਲੇ ਵੱਡੀਆਂ ਵੱਡੀਆਂ ਫਲੈਕਸਾਂ ਲੱਗੀਆਂ ਹੁੰਦੀਆਂ ਵਾ ਔਰ ਇਹਨਾਂ ਨੂੰ ਮੋਟਾ ਪੈਸਾ ਜਿਹੜਾ ਵੀ ਹੈਗਾ ਉਹ ਸਪੋਂਸਰ ਹੁੰਦਾ ਵਾ। ਕੀ ਉਹ ਸਪੋਂਸਰ ਦੇ ਜਿਹੜੇ ਪੈਸੇ ਆ, ਜੇ ਉਹ ਕ੍ਰਿਕਟ ਲਈ ਪੈਸੇ ਸਪੋਂਸਰ ਕਰਾ ਸਕਦੇ, ਤੇ ਕੀ ਗੱਲ ਇਹ ਜਿਹੜਾ ਪਾਣੀ ਭਰਿਆ ਇਹਨੂੰ ਸਾਫ਼ ਕਰਾਉਣ ਲਈ ਪੈਸਿਆਂ ਦੀ ਸਪੋਂਸਰਸ਼ਿਪ ਨਹੀਂ ਲੈ ਸਕਦੇ?
ਦੇਖੋ, ਮੈਂ ਅੱਜ ਨਾ ਇੱਕ ਨਿਊਜ਼ ਪੜ੍ਹੀ ਆ, ਉਹ 'ਚ ਕਬੱਡੀ ਟੂਰਨਾਮੈਂਟ ਜਿਹੜੇ ਕਬੱਡੀ ਦੇ ਜਿਹੜੇ ਕੱਪ ਕਰਾਉਂਦੇ ਆ, ਜਿਸ 1.5 ਕਰੋੜ ਰੁਪਈਆ ਬਾਹਰੋਂ ਕਿਸੇ ਫੋਰਨ NRI ਵੀਰ ਨੇ ਕਿਹਾ ਕਿ ਜਿਹੜਾ ਉਹ 1.25 ਕਰੋੜ ਰੁਪਇਆ ਜਿਹੜੇ ਹੜ੍ਹ ਪੀੜਤਾਂ ਲਈ ਅਸੀਂ ਐਤਕੀ ਕਬੱਡੀ ਦਾ ਕੱਪ ਨਹੀਂ ਕਰਾਵਾਂਗੇ, ਉਹਨਾਂ ਲਈ ਦਿੱਤਾ ਜਾਵੇਗਾ। ਤਾਂ ਉੱਦਾਂ ਹੀ ਇਹਨਾਂ ਕ੍ਰਿਕਟ ਟੂਰਨਾਮੈਂਟ ਜਿਹੜੇ ਉੱਥੇ ਕਰਾਉਂਦੇ ਆ, ਇਹਨਾਂ ਨੂੰ ਵੀ ਇਹ ਚੀਜ਼ ਦੇਖਣੀ ਚਾਹੀਦੀ ਕਿ ਅਸੀਂ ਉਹ ਜਗ੍ਹਾ 'ਤੇ ਖੇਡਦੇ ਹਾਂ ਔਰ ਉਹ ਤੋਂ ਵਧੀਆ ਗਰਾਊਂਡ ਹੀ ਸ਼ਹਿਰ 'ਚ ਕਿਤੇ ਹੈ ਨਹੀਂ। ਅਤੇ ਇਹਨਾਂ ਦਿਨਾਂ 'ਚ ਉਹਨੂੰ ਵੀ ਦੇਖਣਾ ਚਾਹੀਦਾ, ਕ੍ਰਿਕਟ ਟੂਰਨਾਮੈਂਟ ਜਿਹੜੇ ਕਰਾਉਂਦੀਆਂ ਸੁਸਾਇਟੀਆਂ, ਕਿ ਅਸੀਂ ਇਹਨੂੰ ਪਹਿਲ ਦੇ ਆਧਾਰ 'ਤੇ ਕਰੀਏ ਕੰਮ, ਸਫਾਈ ਉਹਦੀ ਕਰਾਈਏ ਉੱਥੇ।
ਤੇ ਹੁਣ ਜਿੱਦਾਂ ਤੁਸੀਂ ਵੈਸੇ ਮਤਲਬ ਤੁਸੀਂ ਵੀ ਇੱਕ ਸਮਾਜ ਸੇਵਕ ਹੋ, ਕਾਂਗਰਸ ਦੇ ਉੱਘੇ ਲੀਡਰ ਹੋ, ਪੁਰਾਣੇ ਇੱਕ ਸੀਨੀਅਰ ਵਰਕਰ ਹੋ, ਤੇ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ?
ਮੇਰੇ ਵੱਲੋਂ ਦੇਖੋ ਜੀ ਉਪਰਾਲਾ ਤੁਸੀਂ ਵਧੀਆ, ਮੈਨੂੰ ਤਾਂ ਅੱਜ ਗੱਲ ਤੁਹਾਡੇ ਜ਼ਰੀਏ, ਮੈਂ ਉੱਥੋਂ ਲੰਘਦਾ ਰਿਹਾ, ਕੱਲ੍ਹ ਵੀ ਦੇਖਿਆ ਸੀ, ਮੈਂ ਸੋਚਦਾ ਸੀ ਜੇ ਨਹੀਂ ਇੱਕ ਅੱਧੇ ਦਿਨ 'ਚ ਕੋਈ ਕਰਦਾ, ਫਿਰ ਅਸੀਂ ਆਪਣੇ ਤੌਰ 'ਤੇ ਆਪਣੀ ਟੀਮ ਲੈ ਕੇ ਅਸੀਂ ਸਫਾਈ ਕਰਾ ਦਾਂਗੇ ਉੱਥੇ।
ਤੇ ਇਹ ਜਿਹੜੀ ਇਹ ਹੈਗਾ ਵਾ ਪਾਣੀ ਭਰਿਆ, ਕੀ ਇਹਨੂੰ ਲੈ ਕੇ ਤੁਸੀਂ ਆਪਣੀ ਹਾਈ ਕਮਾਨ ਨਾਲ ਗੱਲ ਕਰੋਗੇ, ਰਾਣਾ ਗੁਰਜੀਤ ਸਿੰਘ ਜੀ ਨਾਲ ਗੱਲ ਕਰੋਗੇ ਉਹਨਾਂ ਨਾਲ?
ਉਹ ਉਹਨਾਂ ਦੇ ਆਲਰੇਡੀ ਪਹਿਲਾਂ ਹੀ ਨੋਟਿਸ ਆ, ਕਿਉਂਕਿ ਉਹ ਥੋੜ੍ਹੇ ਜਿਹੇ ਹੜ੍ਹਾਂ 'ਚ ਉੱਧਰ ਬਿਜ਼ੀ ਹੋਏ ਪਏ ਸਾਰੇ ਪਾਸੇ। ਉਹਨਾਂ ਨੇ ਕਪੂਰਥਲਾ ਵੀ ਦੇਖਿਆ, ਸਾਡੇ ਇੱਥੇ ਸ਼ਾਲੀਮਾਰ ਐਵਨਿਊ ਵੀ ਆਇਆ ਸੀ ਉੱਦਣ ਵੀ ਉਹ ਆਏ ਆ, ਕਿਉਂਕਿ ਇਹ ਚੀਜ਼ ਉਹਨਾਂ ਨੇ ਆਪੇ ਗੌਰ 'ਚ ਉਹਨਾਂ ਦੇ ਹੈਗੀ ਆ, ਤਾਂ ਮੇਬੀ ਸ਼ਾਇਦ ਉਹਨਾਂ ਨੇ ਵੀ ਅੱਜ ਕੱਲ੍ਹ ਦੇ ਵਿੱਚ ਇਹਦਾ ਕੋਈ ਸੋਲੂਸ਼ਨ ਕੋਈ ਨਾ ਕੋਈ ਕੱਢ ਦੇਣਾ।
ਜੇ ਆਪਾਂ ਗੱਲ ਕਰੀਏ ਜਿੱਦਾਂ ਇਸ ਵੇਲੇ ਜੇ ਆਪਾਂ ਪ੍ਰਸ਼ਾਸਨ ਨੂੰ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਜਿਹੜਾ ਪ੍ਰਸ਼ਾਸਨ ਆ ਸਾਰਾ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਿਹੜਾ ਹੈਗਾ ਬਿਜ਼ੀ ਆ, ਇਲਾਕਿਆਂ ਦੇ ਵਿੱਚ ਡੀਸੀ ਵੀ, ਸਾਡੇ ਐਸਐਸਪੀ ਸਾਹਿਬ ਵੀ, ਸਾਡੇ ਮਾਣਯੋਗ ਜਿੰਨੇ ਵੀ ਪ੍ਰਸ਼ਾਸਨ ਦੇ ਅਫਸਰ ਆ ਸਾਰੇ, ਮਤਲਬ ਜਿਹੜੀ ਸਾਰੀ ਟੀਮ ਲੱਗੀ ਹੋਈ ਆ, ਪਰ ਫਿਰ ਵੀ ਇਸ ਤੋਂ ਇਲਾਵਾ ਤੁਸੀਂ ਪ੍ਰਸ਼ਾਸਨ ਨੂੰ ਇਸ ਬਾਰੇ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਪ੍ਰਸ਼ਾਸਨ ਨੂੰ ਦੋਸ਼ ਨਹੀਂ ਜੀ, ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਇਹਦੇ ਵੱਲ ਗੌਰ ਕੀਤਾ ਜਾਵੇ, ਕਿਉਂਕਿ ਉੱਥੇ ਨਿੱਕੇ ਨਿੱਕੇ ਬੱਚੇ ਖੇਡਦੇ। ਹੁਣ ਦੇਖੋ ਆਹ 2 ਦਿਨ ਹੋ ਗਏ ਬਾਰਿਸ਼ ਨਹੀਂ ਪਈ, ਧੁੱਪ ਨਿਕਲੀ, ਔਰ ਬੱਚੇ ਹਫ਼ਤਾ 15 ਦਿਨ ਜਿਹੜੇ ਜੋ ਹਾਲਾਤ ਚੱਲੇ ਆ ਬਾਰਿਸ਼ ਦੇ, ਬੱਚੇ ਨਿਕਲੇ ਨਹੀਂ ਘਰੋਂ, ਇੱਕ ਬੱਚੇ ਜਿੱਦਾਂ ਜੇਲ੍ਹ 'ਚ ਹੀ ਬੰਦ ਹੋ ਗਏ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਉਹਨੂੰ ਜਲਦੀ ਜਲਦੀ ਸਫਾਈ ਉਹਦੀ ਕਰਾਈ ਜਾਵੇ।
ਇਹ ਸੀਗੇ ਸਾਡੇ ਨਾਲ ਪਰਮਿੰਦਰ ਸਿੰਘ ਪੰਮ ਜੀ, ਜਿਹੜੇ ਕਾਂਗਰਸ ਦੇ ਉੱਘੇ ਲੀਡਰ ਆ, ਜਿਨ੍ਹਾਂ ਦਾ ਕਹਿਣਾ ਵਾ ਕਿ ਪ੍ਰਸ਼ਾਸਨ ਨੂੰ ਵੀ ਇਸ ਵੱਲ ਗੌਰ ਕਰਨ ਦੀ ਲੋੜ ਆ ਔਰ ਜਿਹੜੇ ਉੱਥੇ ਟੂਰਨਾਮੈਂਟ ਕਰਾਉਂਦੇ ਆ ਅਤੇ ਜਿਹੜੇ ਉੱਥੇ ਦੁਸਹਿਰਾ ਕਰਾਉਂਦੇ ਆ ਔਰ ਇਹਨਾਂ ਨੂੰ ਬੜੇ ਪੈਸੇ ਸਪੋਂਸਰ ਹੁੰਦੇ ਆ ਇੱਕ ਕਾਰਜ ਕਰਾਉਣ ਲਈ, ਔਰ ਇਹਨਾਂ ਨੂੰ ਲੋੜ ਹੈਗੀ ਆ ਕਿ ਜਿਹੜਾ ਕਿ ਇਹ ਇਸ ਵੇਲੇ ਪਾਣੀ ਭਰਿਆ ਹੋਇਆ ਵਾ, ਇਹਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਕਿ ਸਾਫ਼ ਕਰਵਾਉਣਾ ਚਾਹੀਦਾ ਵਾ। ਤੇ ਮੈਂ ਸਾਹਿਲ ਗੁਪਤਾ, ਕੈਮਰਾਮੈਨ ਰੂਬੀ ਧਾਮੀ ਦੇ ਨਾਲ, ਕਪੂਰਥਲਾ।
ਤੁਸੀਂ ਦੇਖ ਰਹੇ ਹੋ Star News Punjabi.